ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੀ ਨਿਊਜ਼ਪੇਪਰ ਐਨਾਲਿਸਿਸ ਵਿੱਚ। ਚਲੋ ਸ਼ੁਰੂ ਕਰਦੇ ਹਾਂ ਅੱਜ ਦੇ ਗੁਰਬਾਣੀ ਸ਼ਬਦ ਤੋਂ। ਚਿੰਤਾ ਤਾ ਕੀ ਕੀਜੀਏ ਜੋ ਅਨਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥੋੜੀ ਹੋਏ। ਭਾਵ ਜਿਸ ਗੱਲ ਦਾ ਹੋਣਾ ਹੀ ਨਹੀਂ, ਉਹਦੀ ਚਿੰਤਾ ਕਿਉਂ ਕਰੀਏ? ਦੁਨੀਆ ਦਾ ਰਸਤਾ ਅਸਥਿਰ ਅਤੇ ਅਸੁਰੱਖਿਅਤ ਹੈ, ਪਰ ਨਾਨਕ ਕਹਿੰਦੇ ਹਨ ਇਸ ਵਿੱਚ ਘਬਰਾਉਣਾ ਨਹੀਂ, ਸਿਰਫ ਨਾਮ ਤੇ ਭਰੋਸਾ ਰੱਖੋ। ਅੱਗੇ ਚੱਲਦੇ ਹਾਂ ਜੀ। ਕੇਂਦਰ ਸਰਕਾਰ ਨੇ ਸਾਰੇ ਨਵੇਂ ਸਮਾਰਟਫੋਨਾਂ ਵਿੱਚ ਸਾਈਬਰ ਸੁਰੱਖਿਆ ਐਪ ਸੰਚਾਰ ਸਾਥੀ ਇੰਸਟਾਲ ਕਰਨ ਦਾ ਵਿਰੋਧ ਹੋਣ ਮਗਰੋਂ ਅੱਜ ਹੁਕਮ ਵਾਪਸ ਲੈ ਲਿਆ। ਸਿਆਸੀ ਧਿਰਾਂ ਨੇ ਫੋਨ ਵਿੱਚ ਐਪ ਡਾਊਨਲੋਡ ਹੋਣ ਨਾਲ ਆਪਣੀ ਜਾਸੂਸੀ ਹੋਣ ਦਾ ਖਦਸ਼ਾ ਜਤਾਉਂਦਿਆਂ ਕਿਹਾ ਸੀ ਕਿ ਇਹ ਨਿੱਜਤਾ ਦੀ ਉਲੰਘਣਾ ਹੈ। ਐਪਲ ਅਤੇ ਸੈਮਸੰਗ ਜਿਹੀਆਂ ਕੁਝ ਕੰਪਨੀਆਂ ਨੇ ਸਰਕਾਰ ਦੇ ਹੁਕਮ ਤੇ ਇਤਰਾਜ਼ ਜਤਾਇਆ ਸੀ। ਸਰਕਾਰ ਨੇ ਦਾਅਵਾ ਕੀਤਾ ਸੀ ਕਿ ਐਪ ਸਿਰਫ ਚੋਰੀ ਹੋਣ ਵਾਲੇ ਫੋਨਾਂ ਨੂੰ ਲੱਭਣ ਅਤੇ ਦੁਰਵਰਤੋਂ ਹੋਣ ਤੋਂ ਰੋਕਣ ਲਈ ਵਰਤੀ ਜਾਣੀ ਸੀਗੀ। ਐਪ ਸੰਚਾਰ ਸਾਥੀ ਸੰਚਾਰ ਮੰਤਰਾਲਾ, ਡਿਪਾਰਟਮੈਂਟ ਆਫ ਟੈਲੀਕਮਿਊਨੀਕੇਸ਼ਨ ਨੇ ਬਣਾਈ ਹੈ। ਮੰਤਰੀ ਕੌਣ ਨੇ? ਜੋਤੀ ਜੋਤੀਰਾਦਿੱਤਿਆ ਸਿੰਧਿਆ। ਐਪ ਦੀ ਵੈਬਸਾਈਟ ਅਨੁਸਾਰ ਆਪਾਂ ਐਪ ਤੇ ਜਾ ਕੇ ਕੀ ਕੰਮ ਕਰ ਸਕਦੇ ਹਾਂ? ਆਪਾਂ ਰਿਪੋਰਟ ਕਰ ਸਕਦੇ ਹਾਂ ਸਸਪੈਕਟਡ ਫਰੋਡ ਕਮਿਊਨੀਕੇਸ਼ਨ, ਠੀਕ ਹੈ। ਮੋਬਾਈਲ ਦਾ ਜਿਹੜਾ ਆਪਣਾ ਕਨੈਕਸ਼ਨ ਹੈ ਕਿਹਦੇ ਨਾਮ ਤੇ, ਇਹ ਪਤਾ ਕਰ ਸਕਦੇ ਹਾਂ ਆਪਾਂ। ਜੇ ਫੋਨ ਚੋਰੀ ਹੋ ਜਾਂਦਾ ਤਾਂ ਉਹਨੂੰ ਬਲੌਕ ਕਰ ਸਕਦੇ ਹਾਂ, ਉਹਦੀ ਰਿਪੋਰਟ ਕਰ ਸਕਦੇ ਹਾਂ, ਠੀਕ ਹੈ ਜੀ। ਗੋਲੀਬਾਰੀ ਦੀਆਂ ਘਟਨਾਵਾਂ ਵਿੱਚ ਵਾਧੇ ਕਾਰਨ ਪੰਜਾਬ ਪੁਲਿਸ ਨੇ ਸੂਬਾ ਸਰਕਾਰ ਨੂੰ ਲਗਭਗ ਸੱਤ ਹਜ਼ਾਰ ਹਥਿਆਰਾਂ ਦੇ ਲਾਇਸੈਂਸ ਰੱਦ ਕਰਨ ਦੀ ਸਿਫਾਰਸ਼ ਕੀਤੀ ਹੈ। ਪੰਜਾਬ ਵਿੱਚ ਲਗਭਗ ਸਾਢੇ ਤਿੰਨ ਲੱਖ ਹਥਿਆਰ ਲਾਇਸੈਂਸ ਹਨ, ਜਿਨ੍ਹਾਂ ਕੋਲ ਸਮੂਹਿਕ ਤੌਰ ਤੇ ਚਾਰ ਪੁਆਇੰਟ ਤਿੰਨ ਲੱਖ ਤੋਂ ਵੱਧ ਰਜਿਸਟਰਡ ਹਥਿਆਰ ਹਨ। ਇਹ ਇਸ ਨੂੰ ਭਾਰਤ ਵਿੱਚ ਆਬਾਦੀ ਦੇ ਮੁਕਾਬਲੇ ਲਾਇਸੈਂਸ ਹਥਿਆਰ ਰੱਖਣ ਵਾਲਿਆਂ ਦੀ ਸਭ ਤੋਂ ਵੱਧ ਗਿਣਤੀ ਵਾਲਾ ਰਾਜ ਬਣਾਉਂਦਾ ਹੈ। ਪੰਜਾਬ ਵਿੱਚ ਗਨ ਹਾਊਸ ਮਾਲਕਾਂ ਨੇ ਪੁਲਿਸ ਦੀ ਕਾਰਵਾਈ ਕਾਰਨ ਕਾਰੋਬਾਰ ਵਿੱਚ ਨੁਕਸਾਨ ਹੋਣ ਦੀ ਸ਼ਿਕਾਇਤ ਕੀਤੀ ਹੈ। ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਵੀਰਵਾਰ ਨੂੰ ਭਾਰਤ ਦੇ ਦੋ ਦਿਨ ਦੇ ਦੌਰੇ ਤੇ ਆ ਰਹੇ ਨੇ, ਠੀਕ ਹੈ। ਇਹ ਭਾਰਤ ਅਤੇ ਅਮਰੀਕਾ ਵਿਚਾਲੇ ਸੰਬੰਧਾਂ ਵਿੱਚ ਨਿਗਾਰ ਮਗਰੋਂ ਰੂਸ ਨਾਲ ਦੁਵੱਲੇ ਰਣਨੀਤਿਕ ਅਤੇ ਆਰਥਿਕ ਰਿਸ਼ਤਿਆਂ ਵਿੱਚ ਮਜ਼ਬੂਤੀ ਵਜੋਂ ਪੁਤਿਨ ਦੇ ਦੌਰੇ ਨੂੰ ਦੇਖਿਆ ਜਾ ਰਿਹਾ ਹੈ। ਰੱਖਿਆ, ਵਪਾਰ ਅਤੇ ਹੋਰ ਮੁੱਦਿਆਂ ਤੇ ਧਿਆਨ ਕੇਂਦਰਿਤ ਕੀਤੇ ਜਾਣ ਦੀ ਸੰਭਾਵਨਾ ਹੈ, ਠੀਕ ਹੈ। ਰੂਸ ਦੇ ਰਾਸ਼ਟਰਪਤੀ ਅਤੇ ਪ੍ਰਧਾਨ ਮੰਤਰੀ ਦੇ ਮੋਦੀ ਦੀ ਮੀਟਿੰਗ ਤੋਂ ਪਹਿਲਾਂ ਰੱਖਿਆ ਮੰਤਰੀ ਰੱਖਿਆ ਮੰਤਰੀ ਰਾਜ ਰਾਜਨਾਥ ਸਿੰਘ ਆਪਣੇ ਰੂਸੀ ਹਮਰੁਤਬਾ, ਜਿਹੜੇ ਰੂਸ ਦੇ ਰੱਖਿਆ ਮੰਤਰੀ ਨੇ ਆਂਦਰੇ ਬਲੇਸੋ ਬਲੇਸੋਵ ਨਾਲ ਭਲਕੇ ਗੱਲਬਾਤ ਕਰਨਗੇ, ਜਿਸ ਵਿੱਚ ਉਹ ਐਸ ਫੋਰ ਹੰਡਰਡ ਮਿਜ਼ਾਈਲ ਪ੍ਰਣਾਲੀਆਂ, ਸੁਖੋਈ ਥਰਟੀ ਜੈਟ ਅਪਗ੍ਰੇਡ ਅਪਗ੍ਰੇਡ ਕਰਨ ਅਤੇ ਹੋਰ ਅਹਿਮ ਫੌਜੀ ਸਾਜ਼ੋ ਸਮਾਨ ਰੂਸ ਤੋਂ ਖਰੀਦਣ ਬਾਰੇ ਵਿਚਾਰ ਕਰਨਗੇ। ਰੂਸ ਤੋਂ ਭਾਰਤ ਨੂੰ ਫੌਜੀ ਹਾਰਡਵੇਅਰ ਦੀ ਤੇਜ਼ੀ ਨਾਲ ਸਪਲਾਈ ਯਕੀਨੀ ਬਣਾਉਣ ਤੇ ਧਿਆਨ ਕੇਂਦਰਿਤ ਕੀਤਾ ਜਾਵੇਗਾ, ਠੀਕ ਹੈ ਜੀ। ਅੱਗੇ ਚੱਲਦੇ ਹਾਂ। ਇਹ ਰਸ਼ੀਆ ਦਾ ਮੈਪ ਹੈ ਜੀ, ਠੀਕ ਹੈ। ਇੰਡੀਆ ਦੇ ਕੰਪੈਰੀਜ਼ਨ ਦੇਖੋ ਇਹਨੂੰ, ਇਹ ਇੰਡੀਆ, ਇੰਡੀਆ ਤੋਂ ਰਸ਼ੀਆ, ਰਸ਼ੀਆ ਨੂੰ ਇਹ ਕੰਟਰੀਆਂ ਦੇ ਕਿਹੜੇ ਕਿਹੜੇ ਕੰਟਰੀਆਂ ਦੇ ਬਾਰਡਰ ਲੱਗਦੇ ਆ? ਕਜ਼ਾਕਿਸਤਾਨ, ਮੰਗੋਲੀਆ, ਚਾਈਨਾ, ਠੀਕ ਹੈ ਜੀ।
ਪੰਜਾਬ ਦੇ ਮੁੱਖ ਮੰਤਰੀ ਕਿਹੜੇ ਦੇਸ਼ ਦੇ ਦੌਰੇ ਤੇ ਗਏ ਹੈ? ਜਾਪਾਨ ਦੇ। ਠੀਕ ਹੈ ਜੀ, ਅੱਗੇ ਚੱਲਦੇ। ਪੰਜਾਬ ਵਿੱਚ ਹੁਨਰ ਵਿਕਾਸ ਕੇਂਦਰ ਬਣਾਏਗੀ ਜਾਪਾਨੀ ਕੰਪਨੀ। ਮੁੱਖ ਮੁੱਖ ਮੰਤਰੀ ਭਗਵੰਤ ਮਾਨ ਜਾਪਾਨ ਦੇ ਦੌਰੇ ਤੇ ਹਨ, ਤਾਂ ਉਹਨਾਂ ਨੇ ਉੱਥੋਂ ਦੀ ਕੰਪਨੀ ਟੋਪਨ Speciality Films Private Limited T S F ਨੇ ਪੰਜਾਬ ਸਰਕਾਰ ਨਾਲ ਆਪਣੀ ਵਿਸਤਾਰ ਯੋਜਨਾ ਤਹਿਤ ਸੂਬੇ ਵਿੱਚ ਚਾਰ ਸੌ ਕਰੋੜ ਰੁਪਏ ਦਾ ਨਿਵੇਸ਼ ਕਰਨ ਲਈ ਸਮਝੌਤਾ ਕੀਤਾ। ਠੀਕ ਹੈ ਜੀ। ਉਹ ਕੰਪਨੀ ਹੁਨਰ ਵਿਕਾਸ ਕੇਂਦਰ ਸ਼ੁਰੂ ਕਰਨ ਵਿੱਚ ਸਾਂਝੇਦਾਰੀ ਅਤੇ ਸਹਿਯੋਗ ਦੇਣ ਦੀ ਸਹਿਮਤੀ ਵੀ ਦਿੱਤੀ ਹੈ। ਠੀਕ ਹੈ ਜੀ। ਪੰਜਾਬ ਵਿੱਚ ਰੁੱਖਾਂ ਦੀ ਸਾਂਭ ਸੰਭਾਲ ਲਈ ਪੰਜਾਬ ਰੁੱਖਾਂ ਦੀ ਸੁਰੱਖਿਆ ਕਾਨੂੰਨ ਦੋ ਹਜ਼ਾਰ ਪੱਚੀ ਦੇ ਖਰੜੇ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ, ਤਾਂ ਇਹ ਕਾਨੂੰਨ ਬਣਾ ਲਿਆਂਦਾ ਜਾਏਗਾ। ਠੀਕ, ਅੱਗੇ ਚੱਲਦੇ। ਪੰਜਾਬ ਦਾ ਨਕਸ਼ਾ ਜੀ, ਠੀਕ ਹੈ। ਇੱਧਰ ਪਾਕਿਸਤਾਨ ਹੈ, ਨੀਚੇ ਹਰਿਆਣਾ, ਹਿਮਾਚਲ ਪ੍ਰਦੇਸ਼ ਔਰ ਜੰਮੂ ਕਸ਼ਮੀਰ, ਇਹ ਸਾਈਡ ਤੇ ਰਾਜਸਥਾਨ। ਅੱਗੇ ਚੱਲਦੇ ਹਾਂ। ਹਵਾਬਾਜ਼ੀ ਸੁਰੱਖਿਆ ਵਿੱਚ ਅਣਗਹਿਲੀ, ਠੀਕ ਹੈ ਜੀ। ਇੱਕ ਨਵਾਂ ਖੁਲਾਸਾ ਹੋਇਆ, ਜਿਹੜਾ ਏਅਰ ਇੰਡੀਆ ਦਾ ਇੱਕ ਏਅਰ ਬੱਸ ਏ ਤਿੰਨ ਸੌ ਵੀਹ ਜਹਾਜ਼ ਹੈ, ਉਸ ਵੱਲੋਂ ਉਹ ਉਸ ਉਸ ਕੋਲ ਕੀ ਉੱਡਣ ਦੀ ਯੋਗਤਾ ਦਾ ਸਰਟੀਫਿਕੇਟ ਨਹੀਂ ਸੀਗਾ, ਪਰੰਤੂ ਉਸ ਵੱਲੋਂ ਫਿਰ ਵੀ ਆਪਣੀਆਂ ਉਡਾਣਾਂ ਭਰੀਆਂ ਗਈਆਂ। ਜਦੋਂ ਇਸ ਦਾ ਪਤਾ ਲੱਗਿਆ ਤਾਂ ਡੀਜੀਸੀਏ ਨੇ ਉਸ ਦੀਆਂ ਅਗਲੇਰੀਆਂ ਜੋ ਉਡਾਣਾਂ ਸੀ ਉਸ ਤੇ ਰੋਕ ਲਗਾ ਦਿੱਤੀ ਗਈ ਹੈ। ਇਹ ਪਹਿਲਾ ਮਾਮਲਾ ਨਹੀਂ ਹੈ, ਇਹ ਹਵਾਬਾਜ਼ੀ ਜਿਹੜੀ ਸੁਰੱਖਿਆ ਇਸ ਵਿੱਚ ਪਹਿਲਾਂ ਵੀ ਬਹੁਤ ਅਣਗਹਿਲੀਆਂ ਹੋਈਆਂ ਹਨ। ਠੀਕ ਹੈ ਜੀ। ਜਿਹੜੀ ਡੀਜੀਸੀਏ ਭਾਰਤ ਦੀ ਨਾਗਰਿਕ ਹਵਾਈ ਉਡਾਣ ਨਿਯਮਨ ਏਜੰਸੀ ਹੈ, ਠੀਕ ਹੈ, ਜੋ ਹਵਾਈ ਯਾਤਰਾ ਦੀ ਸੁਰੱਖਿਆ ਨਿਯਮ, ਲਾਇਸੈਂਸ ਤੇ ਮਾਪਦੰਡ ਤੈਅ ਕਰਦੀ ਹੈ। ਠੀਕ ਹੈ। ਉੱਨੀ ਸੌ ਤਰਵੰਜਾ ਚ ਬਣਾਇਆ ਗਿਆ ਸੀਗਾ ਏਅਰਕ੍ਰਾਫਟ ਉੱਨੀ ਸੌ ਚੌਂਤੀ ਦੇ ਅਧੀਨ। ਇਹਦੇ ਕੰਮ ਨਹੀਂ ਕੰਮ ਕੀ ਹੈ ਜੀ? ਹਵਾਈ ਜਹਾਜ਼ਾਂ ਦੀ ਸੁਰੱਖਿਆ ਦੀ ਜਾਂਚ, ਠੀਕ ਹੈ ਜੀ, ਹਵਾਈ ਅੱਡਿਆਂ ਦੀ ਸੁਰੱਖਿਆ ਦੀ ਮੋਨੀਟਰਿੰਗ, ਲਾਇਸੈਂਸ ਜਾਰੀ ਕਰਦੀ ਹੈ, ਠੀਕ ਹੈ, ਐਵੀਏਸ਼ਨ ਕੰਪਨੀਆਂ ਦੀ ਮਨਜ਼ੂਰੀ, ਠੀਕ ਹੈ, ਜੋ ਜਹਾਜ਼ ਜਹਾਜ਼ ਉਡਾਉਣ ਵਾਲੀਆਂ ਜਿਹੜੀ ਨਵੀਆਂ ਕੰਪਨੀਆਂ ਨੇ ਉਹਨਾਂ ਨੂੰ ਮਨਜ਼ੂਰੀ ਦਿੰਦੀ ਹੈ, ਠੀਕ ਹੈ, ਹਾਦਸਿਆਂ ਦੀ ਜਾਂਚ ਕਰਦੀ ਹੈ, ਠੀਕ ਹੈ, ਇੰਟਰਨੈਸ਼ਨਲ ਸਿਵਲ ਐਵੀਏਸ਼ਨ ਆਰਗੇਨਾਈਜੇਸ਼ਨ ਦੇ ਨਿਯਮਾਂ ਦੀ ਪਾਲਣਾ ਕਰਦੀ ਹੈ। ਠੀਕ ਹੈ ਜੀ। ਇਹ ਕਿਹੜੇ ਮੰਤਰਾਲੇ ਹੇਠ ਕੰਮ ਕਰਦੀ ਹੈ? ਮਿਨਿਸਟਰੀ ਆਫ ਸਿਵਲ ਐਵੀਏਸ਼ਨ, ਨਾਗਰਿਕ ਹਵਾਈ ਯਾਨ ਮੰਤਰਾਲਾ। ਅੱਗੇ ਚੱਲਦੇ ਹਾਂ। ਮਿਆਂਮਾਰ ਅਫੀਮ ਦੀ ਖੇਤੀ ਵਿੱਚ ਸਭ ਤੋਂ ਮੋਹਰੀ ਹੋ ਗਿਆ। ਪਹਿਲਾਂ ਕੀ ਹੈ, ਅਫਗਾਨਿਸਤਾਨ ਵਿੱਚ ਅਫੀਮ ਦੀ ਖੇਤੀ ਕੀਤੀ ਜਾਂਦੀ ਸੀ, ਪਰੰਤੂ ਦੋ ਹਜ਼ਾਰ ਇੱਕੀ ਵਿੱਚ ਤਾਲਿਬਾਨ ਦੇ ਆਉਣ ਤੋਂ ਬਾਅਦ ਉਸ ਅਫੀਮ ਦੀ ਖੇਤੀ ਤੇ ਰੋਕ ਲਗਾ ਦਿੱਤੀ ਗਈ। ਉਸ ਤੋਂ ਬਾਅਦ ਕੀ ਹੈ, ਮਿਆਂਮਾਰ ਹੁਣ ਕੀ ਹੈ, ਅਫੀਮ ਦੀ ਖੇਤੀ 'ਚ ਮੋਹਰੀ ਹੋ ਗਿਆ। ਮਿਆਂਮਾਰ ਕਿੱਥੇ ਹੈ ਜੀ? ਮਿਆਂਮਾਰ ਕੀ ਹੈ, ਭਾਰਤ ਦੇ ਨਾਰਥ ਈਸਟ ਵਾਲੇ ਪਾਸੇ ਹੈ। ਠੀਕ ਹੈ ਜੀ। ਭਾਰਤ ਦੇ ਕਿਹੜੇ ਕਿਹੜੇ ਰਾਜ ਮਿਆਂਮਾਰ ਦੇਸ਼ ਨੂੰ ਟੱਚ ਕਰਦੇ ਆ? ਠੀਕ ਹੈ ਜੀ, ਮਿਜ਼ੋਰਮ, ਮਣੀਪੁਰ, ਨਾਗਾਲੈਂਡ, ਅਰੁਣਾਚਲ ਪ੍ਰਦੇਸ਼। ਠੀਕ ਹੈ ਜੀ, ਯਾਦ ਰੱਖਣਾ ਤੁਸੀਂ। ਅੱਗੇ ਚੱਲਦੇ ਹਾਂ। ਇਹ ਸੀ ਅੱਜ ਦੀਆਂ ਮੁੱਖ ਖਬਰਾਂ। ਕੱਲ੍ਹ ਮੁੜ ਮਿਲਾਂਗੇ ਨਵੀਂ ਐਨਾਲਿਸਿਸ ਦੇ ਨਾਲ। ਧੰਨਵਾਦ ਜੀ।